ਲੈ ਫਿਰ ਮੇਲ ਮਿਲਾਵੇ। ਹਉ ਜੀਉ ਪ੍ਰੀਤ ਸਿਫਤ ਖੰਨੀਐ, ਜੋ ਕੈ ਪ੍ਰੀਤ ਖਾਵੇ। ਨਿੰਨਾ ਅੰਦਰ ਸੱਚਾ ਲਿਓ, ਜੋ ਜੀਵਨ ਪਿਉ ਨਿਉਣਿਆ। ਗੁਰਮੁਖ ਮੇਲੇ ਆਪ, ਨਾਨਕ ਤੇਰੀ ਵਿਛੁੰਨਿਆ। ਜਿਨ ਕੋ ਪ੍ਰੇਮ ਪਿਆਰ, ਸੋ ਆਪੇ ਲਾਇਆ ਕਰਮ ਕਰ। ਨਾਨਕ ਲਿਓ ਮਿਲਾਏ, ਮੈਂ ਜਾਚਕ ਦੀਜੈ ਨਾ ਮਾਰ। ਗੁਰਮੁਖ ਹੱਸੈ, ਗੁਰਮੁਖ ਰੋਵੈ, ਜੇ ਗੁਰਮੁਖ ਕਰੇ ਸਾਈ ਭਗਤ ਹੋਵੈ। ਗੁਰਮੁਖ ਹੋਵੈ ਸੋ ਕਰੇ ਵਿਚਾਰ, ਗੁਰਮੁਖ ਨਾਨਕ ਪਾਵੈ ਪਾਰ।
ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ। ਹਰਿ ਕਾ ਨਾਮ ਵਿਚਾਰੈ। ਹਰਿ ਕਾ ਚੋਜ ਵਿਡਾਣਾ, ਸਭ ਤੇਰੇ ਚੋਜ ਵਿਡਾਣਾ। ਇਕ ਦਾਤੇ ਇਕ ਭਿਖਾਰੀ ਜੀ, ਇਕ ਦਾਤੇ, ਇਕ ਦਾਤੇ ਇਕ ਭਿਖਾਰੀ ਜੀ, ਇਕ ਦਾਤੇ, ਇਕ ਦਾਤੇ, ਇਕ ਦਾਤੇ, ਇਕ ਦਾਤੇ। ਇਕ ਭਿਖਾਰੀ ਜੀ, ਇਕ ਦਾਤੇ, ਇਕ ਦਾਤੇ, ਇਕ ਭਿਖਾਰੀ ਜੀ। ਸਭ ਤੇਰੇ ਚੋਜ ਵਿਡਾਣਾ, ਸਭ ਤੇਰੇ ਚੋਜ ਵਿਡਾਣਾ, ਸਭ ਤੇਰੇ ਚੋਜ ਵਿਡਾਣਾ। ਇਕ ਦਾਤੇ ਇਕ ਭਿਖਾਰੀ ਜੀ, ਇਕ ਦਾਤੇ, ਇਕ ਦਾਤੇ, ਇਕ ਭਿਖਾਰੀ ਜੀ, ਇਕ ਦਾਤੇ।
ਆਨੰਦ ਸਰੋਵਰ ਬਾਜਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਗਏ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਪਾਣੀ ਪਿਤਾ ਮਾਤਾ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਸਾਚੇ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਨਾਮ ਧਿਆਇਆ, ਨਾਮ ਧਿਆਇਆ, ਨਾਮ ਤੇ ਆਇਆ, ਨਾਮ ਤੇ ਆਇਆ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਦੇ ਵਿੱਚ ਖੁਸ਼ੀ ਦੇ ਮੌਕੇ ਦੇ ਉੱਤੇ ਸਜ ਬੈਠੀਆਂ ਸਾਰੀਆਂ ਸੰਗਤਾਂ ਤੋਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਮਿਲੀ ਜ਼ਿੰਮੇਵਾਰੀ ਦੇ ਵਿੱਚ ਸਰਦਾਰ ਅਮਰੀਕ ਸਿੰਘ ਦਾ ਪਰਿਵਾਰ, ਸਰਦਾਰ ਕਰਮਜੀਤ ਸਿੰਘ ਜੀ ਹਰੀ, ਸਾਡੀ ਮਾਤਾ, ਸਾਡੀਆਂ ਭੈਣਾਂ, ਇਲਾਕੇ ਦੀਆਂ ਆਈਆਂ ਹੋਈਆਂ ਸਾਰੀਆਂ ਜਿਹੜੀਆਂ ਸੰਗਤਾਂ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਸਮਾਜ ਸੇਵੀ, ਇਹ ਪਰਿਵਾਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਕਰਮਜੀਤ ਸਿੰਘ ਹਰਾਂ ਨੇ, ਸਾਰੀ ਟੀਮ ਨੇ, ਇੰਦਰਜੀਤ ਸਿੰਘ ਹਰਾਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਇਆ, ਬਹੁਤ ਵੱਡਾ ਯੋਗਦਾਨ ਪਾਇਆ। ਰਾਤਾਂ ਨੂੰ ਦਿਨਾਂ ਦੇ ਵਿੱਚ ਜਾ ਜਾ ਕੇ ਫਿਰ ਜਦੋਂ ਇਸ ਨਗਰ ਨੇ ਕਰਮਜੀਤ ਸਿੰਘ ਨੂੰ ਜ਼ਿੰਮੇਵਾਰੀ ਬਖਸ਼ੀ, ਨਗਰ ਬੇਸ਼ੱਕ ਛੋਟਾ ਹੈ, ਪਰ ਰਾਜਨੀਤੀ ਦੇ ਵਿੱਚ ਸਰਗਰਮੀ ਇਸ ਪਰਿਵਾਰ ਦੀ ਰਹਿੰਦੀ ਹੈ, ਇਸ ਨਗਰ ਦੀ ਵੀ ਰਹਿੰਦੀ ਹੈ। ਇਲਾਕੇ ਦੇ ਕਾਫੀ ਪਿੰਡਾਂ ਦੇ ਵਿੱਚ ਇਸ ਨਗਰ ਦਾ ਰਸੂਖ ਹੈ। ਕਰਮਜੀਤ ਸਿੰਘ ਨੂੰ ਜਦੋਂ ਜ਼ਿੰਮੇਵਾਰੀ ਮਿਲੀ, ਬੱਚਿਆਂ ਦੇ ਲਈ ਗਰਾਊਂਡ ਬਣਾਉਣੇ, ਸਕੂਲ ਦੇ ਲਈ ਕੰਮ ਕਰਾਉਣਾ, ਇਹ ਜਿਹੜੀ ਸੇਵਾ ਇਹ ਕਰਮਜੀਤ ਸਿੰਘ ਦੇ ਪਰਿਵਾਰ ਨੂੰ ਮਿਲੀ ਹੈ। ਆਜੋ ਬਾਪੂ ਜੀ, ਆਜੋ। ਸੋ ਅੱਜ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਸਿਆਸਤ ਦੇ ਵਿੱਚ ਆ ਜਾਈਏ, ਫਿਰ ਸਿਆਸਤ ਸਮੇਂ-ਸਮੇਂ ਦੇ ਉੱਤੇ ਗਰਮਾਉਂਦੀ ਰਹਿੰਦੀ ਹੈ। ਇਸ।